ਮੈਂ ਕਹਿੰਦੀ ਆ ਟਰੰਕ ਉੱਥੇ ਹੀ ਰੱਖ ਦੋ।
ਕਿਉਂ ਰੱਖਦੀ ਉੱਥੇ? ਤੇਰੇ ਪਿਓ ਦਾ ਟਰੰਕ ਹੈ। ਤੇ ਸੁੱਚ ਬੰਦ ਕਰੀਏ ਕੂਲਰ ਦੀ।
ਚੱਲ ਬੇਬੇ, ਇਹਦੇ ਨਾਲ ਕਿਉਂ ਪਕਾਈ ਕਰੀ ਐ ਬੇਬੇ ਦੇ?
ਉਹ ਯਾਦ ਰੱਖੀਂ, ਉਹ ਯਾਦ ਰੱਖੀਂ।
ਕੋਲੇ ਰੱਖ ਲੂੰਗੀ ਜਾਂ ਮਾੜਾ ਜਿਹਾ।
ਨਾਲੇ ਨਾ ਬੇਬੇ ਦੇ ਕਮਰੇ ਤੋਂ ਬਾਹਰ ਹੋ, ਬਾਹਰ ਹੋ ਬੇਬੇ।
ਹਾਂ, ਉਹ ਯਾਦ ਰੱਖੀਂ। ਜੇ ਤੈਨੇ ਕੱਢਣਾ ਵੀ ਹੈਗਾ, ਤੇਰੇ ਕੱਢਣਾ ਵੀ ਹੈਗਾ ਸ਼ੇਰ।
ਵਧੀਆ, ਮੈਨੂੰ ਤਾਂ ਸਫਾਈ ਕਰਨੀ ਪੈਂਦੀ ਐ ਇਹ ਚ, ਇੱਕ ਕਮਰਾ ਘਟੂਗਾ ਮੇਰਾ।
ਹਾਂ ਹਾਂ, ਜਿਵੇਂ ਤੈਂ ਮੈਨੂੰ ਕੱਢਿਆ ਨਾ, ਤੇਰਾ ਜੰਮਿਆ ਵੀ ਕੱਢੂ। ਪਰਮਜੀਤ, ਕਰ ਲਿਆ ਕੰਮ ਪੁੱਤ?
ਹਾਂ ਬੇਬੇ, ਨਿਬੜ ਗਏ।
ਅੱਛਾ,
ਬਸ ਆ ਚਾਰ ਕੁ ਭਾਂਡੇ ਜੇ ਸੀ, ਮੈਂ ਕਿਹਾ ਧੋਈ ਦੇਵਾਂ, ਕੰਮ ਸਾਰੇ ਨਿਬੜ।
ਮੈਂ ਤੂੰ ਅਸੀਂ ਮੱਸਿਆ ਚੱਲਾਂਗੇ।
ਹਾਂ, ਬਸ ਮੈਂ ਉਸੇ ਤਾਂ ਹੀ ਤਾਂ ਫਿਰ ਛੇਤੀ ਛੇਤੀ ਕੰਮ ਕਰਿਆ ਸਾਰੇ। ਤੇ ਹੁਣ ਬੇਬੇ ਤੂੰ ਨਹਾ ਲੈ, ਮੈਂ ਵੀ ਨਹਾ ਲਾਂ, ਕੰਮ ਸਾਰੇ ਨਿਬੜ ਗਏ, ਤਿਆਰ ਹੋ ਜੀ ਆਪਾਂ।
ਨਹਾ ਲੈਣ।
ਜਿਹੜਾ ਸੂਟ ਸਿਉਂਤਾ ਹੈਗਾ, ਮੈਂ ਤਾਂ ਕਹਿੰਦੀ ਉਹੀ ਪਾ ਲਾ।
ਦੇਖਾਂ।
ਕੰਮ ਇੱਥੇ ਪਿਆ ਇਹ ਤਾਂ ਮਸ਼ੀਨ ਤੇ। ਕਿਵੇਂ ਲੱਗਿਆ
ਮੋਟਾ ਨਹੀਂ ਹੈਗਾ?
ਹੈ?
ਮੋਟਾ।
ਮੋਟਾ ਥੋੜਾ ਜਿਹਾ, ਉਹ ਤਾਂ ਸੂਤੀ ਹੈ ਬੇਬੇ, ਫਿਰ ਨਵਾਂ ਕਰਕੇ ਲੱਗਦਾ।
ਹੂੰ, ਮੇਰੇ ਟਰੰਕ 'ਚ ਪਏ ਨੇ ਘਰੇ ਉੱਥੇ, ਉਧਰ ਦੇ ਘਰੇ ਵਧੀਆ ਪਤਲੇ ਪਤਲੇ।
ਉਹ ਪਤਾ ਕੀ ਹੈਗਾ ਬੇਬੇ, ਊਂ ਨਵਾਂ ਸੂਟ ਨਾਲ ਤਾਂ ਗਰਮੀ ਜੀ ਤਾਂ ਹੁੰਦੀ ਹੈਗੀ ਹਨਾ।
ਹੋਰ ਆਈ ਮੈਂ ਕਹਿੰਦੀ ਧੋਤੇ ਜੇ ਲੋਟ ਹੋ ਜਾਊਗਾ।
ਹਾਂ, ਪਤਲੇ ਜੇ। ਹਾਂ, ਫਿਰ ਉਹ ਉਧਰ ਪਏ ਨੇ ਬੇਬੇ, ਉਹਦੇ ਮੱਥੇ ਲੱਗਣਾ ਪਊ ਹੁਣ ਜਾ ਕੇ ਕਲੇਸਣ ਦੇ।
ਹੋਰ ਆਈ ਤਾਂ ਚੁੱਪ ਕਰੀ ਬੈਠੀ ਆ।
ਫਿਰ ਦੇਖੀ ਜਾਊ ਜੇ ਚੱਕ ਲਿਆਉਣੇ ਹੈਗੇ।
ਤੂੰ ਬੋਲੀ ਨਾ, ਆਪਾਂ ਚੱਕ ਲੈਣੇ ਧੀਏ, ਮੇਰਾ ਟਰੰਕ ਆ।
ਬੋਲਣ ਨੂੰ ਤਾਂ ਬੇਬੇ ਫਿਰ ਮੈਂ ਡਰਦੀ ਡੁਰਦੀ ਕੋਈ ਨਹੀਂ ਉਹ ਤੋਂ, ਜਦੋਂ ਬਾਗੀ ਗਈਆਂ, ਠੀਕ ਆ। ਤੇ ਉਹ ਐ ਵੀ ਘਸੇ ਜੇ ਵਧੀਆ ਲੱਗਦੇ ਨੇ ਕੱਪੜੇ ਹਨਾ।
ਹੋਰ ਹੋਰ
ਚੱਕ ਲਿਆਉਣੇ ਫਿਰ, ਇਹ ਕੀ ਗੱਲ ਹੈਗੀ, ਟਰੰਕ ਤੇਰਾ ਹੈਗਾ।
ਚੱਲ ਚੱਕ ਲਿਆ, ਟਰੰਕ ਤਾਂ ਮੇਰਾ, ਮੇਰੀ ਕੱਪੜੇ ਨੇ।
ਹਾਂ,
ਇਹ ਤਾਂ ਕੋਈ ਜੱਜ ਵੀ ਨਹੀਂ ਰੋਕ ਸਕਦਾ ਮੇਰੀ ਚੀਜ਼ ਦਾ ਉਹਦਾ।
ਨਹੀਂ ਰੋਕ ਸਕਦਾ। ਹਾਂ, ਤੇਰੀ ਪੇਟੀ ਤੇ ਤੇਰਾ ਟਾਂਕਾ, ਪੇਟੀ ਵੀ ਚੱਕ ਲਿਓ ਆਥਣ ਤੜਕੇ, ਮੈਂ ਤਾਂ ਕਹਿੰਦੀ ਹੈਗੀ।
ਹਾਂ, ਮਨਜੀਤ ਆਏ ਤੇ ਚੱਕ ਲੈਣ।
ਤੇ ਉਹਦਾ ਹਿੱਸਾ ਆਪਾਂ ਕਰ ਦਿਆਂਗੇ ਹਿਸਾਬ ਕਿਤਾਬ, ਜਿਹੜਾ ਉਧਰ ਆਪਦਾ ਹਿੱਸਾ ਛੱਡੀ ਬੈਠੀ ਹੈ ਨਾ, ਉਹ ਆਪਾਂ ਨੂੰ ਤਾਂ ਹਿੱਸੇ ਦੀ ਕੋਈ ਲੋੜ ਨਹੀਂ।
ਹਾਂ,
ਉਹਨੂੰ ਜਿੰਦਾ ਲਾਇਆ ਭਾਵਾਂ ਦੀ, ਵਰਤ ਤਾਂ ਨਹੀਂ ਲਊਗੀ, ਪਤਾ ਤਾਂ ਲੱਗੂਗਾ ਵੀ ਧੱਕੇ ਮਾਰ ਮਾਰ ਕੱਢੀ ਸੀ ਮੈਂ ਬੇਬੇ ਘਰੋਂ।
ਨਾ ਨਾ, ਨਹੀਂ ਉਹ ਜਵਾਕ ਦਾ ਮੂੰਹ ਮਾਰਦਾ ਤਾਂ ਕੀ ਹੈ।
ਬੇਬੇ ਚਾਹ ਦੀ ਘੁੱਟ ਬਣਾਉਣੀ ਆ ਕਰੜੀ ਜੀ, ਫਿਰ ਚੱਲਾਂਗੇ।
ਚੰਗਾ ਚੰਗਾ, ਕਿਤੇ ਲੜ ਲੁੜ ਨਾ ਪਵੇ ਹਨਾ, ਕਿਤੇ ਪੁੱਠਾ ਸਿੱਧਾ ਨਾ ਬੋਲੇ ਤੈਨੂੰ ਗਈ ਨੂੰ।
ਤੂੰ ਇਹਨੇ ਪੈ ਜਾ ਮੈਨੂੰ ਝੱਟ। ਮੈਨੂੰ ਨਹੀਂ ਬੋਲ ਸਕਦੀ, ਜੇ ਜੇ ਬੋਲੂਗੀ ਉਹ ਜਿਹਾ ਬੁਲਾ ਲੂਗੀ ਫਿਰ।
ਹੂੰ, ਹੁਣ ਮੇਰੀ ਚੀਜ਼ ਆ, ਉਹ ਤਾਂ ਹਟਾ ਨਹੀਂ ਸਕਦੀ। ਉਹਨੂੰ ਦੇਖਣ ਵਾਲਾ ਵੀ ਅਗਲਾ ਕਹੂਗਾ ਵੀ ਆਪਦੀ ਚੀਜ਼ ਤਾਂ ਇਹਨੇ ਲੈਣ ਆਉਣੀ ਹੈ।
ਹਾਂ, ਜਿੰਨਾ ਤੂੰ ਬੇਬੇ ਤੂੰ ਡਰਦੀ ਆ, ਉਹਨੇ ਡਰਾਉਂਦੀ ਆ ਤੈਨੂੰ। ਤੂੰ ਉਹ ਨਾ ਕਰਿਆ ਕਰ, ਡਰਿਆ ਨਾ ਕਰ ਇਹ ਤੋਂ ਇਹ ਜੀ ਤੋਂ।
ਹੂੰ,
ਇੱਕ ਗਰਮੀ ਵਾਲੀ ਹੋਈ ਪਈ ਆ, ਧੁੱਪ ਵੀ ਅਗਰੀ ਦੀ ਆ।
ਹੋਰ ਧੁੱਪ ਸਾਰੀ ਇੱਧਰ ਆ ਜਾਂਦੀ ਹੈਗੀ।
ਘਰੇ ਹੋਊਗੀ ਕਿਤੇ, ਗਈ ਤਾਂ ਨਹੀਂ ਹੋਣੀ।
ਚੱਲ ਆਪਾਂ ਨੂੰ ਤਾਂ ਕੀ ਹੈ, ਆਪਾਂ ਤਾਂ ਘਰੀ ਹੋਊਗੀ, ਜਾਂਦੀ ਤਾਂ ਕਿਤੇ ਕਾਹਨੂੰ ਹੈਗੀ।
ਤੇ ਫਿਰ ਬੇਬੇ ਤੂੰ ਉਹਦੇ ਪਰ ਗਲਤੀ ਕਰੀ ਮਾੜੀ ਜੀ ਹਨਾ, ਜਿੰਦਾ ਲਾ ਕੇ ਆਉਣਾ ਸੀ ਆਪਦੇ ਕਮਰੇ ਨੂੰ, ਵਰਤ ਤਾਂ ਨਹੀਂ ਸਕਦੀ ਕਮਰਾ,
ਹੋਰ
ਜਿੰਦਾ ਲਾ ਆਉਂਦੀ। ਫੇਰ ਹੀ ਇਹੋ ਜਿਹੀਆਂ ਨੂੰ ਪਤਾ ਲੱਗਦਾਗਾ ਵੀ ਅਸੀਂ ਧੱਕੇ ਮਾਰਦੀਆਂ ਗੀਆਂ ਸੱਸਾਂ ਨੂੰ, ਵੀ ਉਹਦੇ ਕਿਹੜਾ ਘਰ ਚ ਕੁਛ ਹੈਗਾ, ਉਹਨੂੰ ਤਾਂ ਐ ਸੀ।
ਹੂੰ,
ਬੇਬੇ ਚੱਲੀਏ ਫਿਰ?
ਚਲੋ।
ਆ ਜਾ ਫਿਰ, ਮੈਨੂੰ ਤਾਂ ਪੱਚ ਵੀ ਹੋਈ ਪਈ ਆ ਹੁਣ, ਦੇਖੀ ਜਾਊ।
ਬੜੇ ਤੇਜ਼ ਨਿਕਲੇ। ਮੈਂ ਤਾਂ ਕਾਗਜ਼ ਦੇਖਣ ਗਈ ਸੀ, ਧੱਕੇ ਮਾਰ ਕੇ ਘਰੋਂ ਕੱਢਤਾ ਮੈਨੂੰ। ਕੋਈ ਨਾ, ਵੜਨ ਦੇ ਮੇਰੇ ਘਰੇ ਇਹਨਾਂ ਨੂੰ। ਉਹਦੇ ਮਿੰਟ 'ਚ ਦੋਨੇ ਪਿਓ ਮਾਂ ਪੁੱਤ ਕਰਕੇ ਇੱਕ ਆ, ਤੇ ਮਿੰਟਾਂ 'ਚ ਮੇਰੇ ਕਮਰੇ 'ਚ ਵੜ ਗਏ। ਜੇ ਹਿੱਸਾ ਉਹਦਾ ਤਾਂ ਇੱਥੇ ਰਹਿੰਦੀ ਹਿੱਸੇ 'ਚ ਆਪਦੇ 'ਚ ਵਰਤਦੀ ਕਮਰਾ। ਕਹਿੰਦੇ ਬੇਬੇ ਦਾ ਹਿੱਸਾ ਇੱਧਰ, ਬੇਬੇ ਦਾ ਕਮਰਾ ਇੱਧਰ। ਮੈਂ ਤਾਂ ਕਿਸੇ ਚੀਜ਼ ਤੇ ਨਹੁੰ ਵੀ ਨਹੀਂ ਧਰਨ ਦਿੰਦੀ। ਮਸੇ ਉੱਧਰ ਮਾਰਦਾ ਸੀ ਸੁਲਾ ਜੀ ਬਾਈ, ਅਖੇ ਬੇਬੇ ਤੇਰਾ ਟਰੰਕ ਨਾ ਚੱਕ ਲਈਏ। ਉਹ ਤਾਂ ਪਤਾ ਨਹੀਂ ਕਿਵੇਂ ਬੁੜੀ ਜੀ, ਪਤਾ ਨਹੀਂ ਮੈਥੋਂ ਡਰ ਗਈ, ਪਤਾ ਨਹੀਂ ਭਾਈ ਕਲੇਸ਼ ਤੋਂ ਡਰ ਗਈ। ਪਤਾ ਸੀ ਵੀ ਭੈੜੀ ਇੱਥੇ ਮਗਰ ਪੈ ਜੂਗੀ, ਸਾਨੂੰ ਹਿੱਲਣ ਨਹੀਂ ਦੇਣਾ। ਟਰੰਕ ਜਦੋਂ ਚੱਕਦਾ ਚੱਕਦਾ ਰਹਿ ਗਿਆ। ਪਰਮਜੀਤ ਵੀ ਮੈਨੂੰ ਲੱਗਦਾ ਜਦੋਂ ਮੈਂ ਲੜੀ ਜਾਂਦੀ ਸੀ ਉਦੋਂ ਕਹੀ ਜਾਂਦੀ ਸੀ ਕਿ ਬੇਬੇ ਤੇਰਾ ਟਰੰਕ ਵੀ ਚੱਕ ਕੇ ਲਿਆਉਣ ਵਾਲਾ ਆ, ਜਾਂਦੇ ਕੋਈ ਨਾ। ਉਹਨਾਂ ਦੇ ਘਰੇ ਗਈ ਸੀ, ਮਾਰਦੀ ਸੀ ਨਾ ਰੋਬ, ਆਖੇ ਸਾਡੇ ਘਰੋਂ ਨਿਕਲ ਜਾ। ਆ ਗਈ ਵੱਡੀ ਕੱਢਣ ਵਾਲੀ ਮੈਨੂੰ। ਅੱਜ ਮੇਰੇ ਘਰੇ ਵੜਨ ਦੇ, ਫਿਰ ਪੁੱਛਦੀ ਆ ਇਹਨਾਂ ਨੂੰ। ਜਦੋਂ ਜੀ ਕਰਦਾ ਮੂੰਹ ਚੱਕ ਕੇ ਆ ਜਾਂਦੇ ਆ। ਆਪਦੇ ਘਰੇ ਪਤਾ ਨਹੀਂ ਕਿੰਨਾ ਕੁ ਸੋਨਾ ਮੋਹਰਾਂ ਦੱਬੀਆਂ ਹੋਈਆਂ ਇਹਨਾਂ ਦੀਆਂ। ਹਰੇਕ ਨੂੰ ਕਹਿ ਦੇਣਗੇ ਸਾਡੇ ਘਰੇ ਕੀ ਕਰਨ ਆਏ ਹੋ, ਸਾਡੇ ਘਰੇ ਕੀ ਕਰਨ ਆਏ ਹੋ। ਤੇ ਮੇਰੇ ਘਰੇ ਕੀ ਕਰਨ ਆਉਣੇ ਹੋ ਫਿਰ? ਆਖੇ ਬੇਬੇ ਦਾ ਸਮਾਨ ਪਿਆਗਾ, ਬੇਬੇ ਦਾ ਹਿੱਸਾ ਪਿਆਗਾ। ਬੇਬੇ ਆਵੇ ਕੱਲੀ, ਦਿਨੇ ਆਵੇ ਬੇਬੇ, ਰਾਤ ਨੂੰ ਆਵੇ ਕੱਲੀ, ਸੋਡਾ ਕੀ ਕੰਮ ਆਗਾ? ਆਪ ਨੂੰ ਤਾਂ ਅਗਲੇ ਨੂੰ ਬਾਹਰ ਚ ਨਹੀਂ ਖੰਘਣ ਦਿੰਦੇ ਤੁਸੀਂ, ਵੱਡੇ ਨਖਰੇ ਵਾਲੇ। ਆਉਂਦੇ ਨੂੰਹ ਸੱਸ ਨੂੰ ਕਹਿੰਦੀਆਂ ਸੀ ਨਾ ਕਿ ਬੇਬੇ ਟਰੰਕ ਚੱਕ ਕੇ ਲਿਆਵਾਂਗੀਆਂ ਤੇਰਾ। ਬੇਬੇ ਤਾਂ ਆਪ ਜਮੀ ਨਹੀਂ ਸਾਹ ਕੱਢਦੀ ਗੀ। ਮੈਂ ਆਖਿਆ, ਮੈਂ ਕਿਹਾ ਬੇਬੇ ਆ ਜਾ ਮੇਰੇ ਨਾਲ ਵਗ ਚੱਲ ਉਧਰ। ਇੱਥੇ ਤਾਂ ਮੈਥੋਂ ਡਰਦੀ ਪਾਣੀ ਭਰਦੀ ਸੀ ਮੇਰਾ, ਨਾਲੇ ਸਾਰਾ ਕੰਮ ਕਰਦੀ ਸੀਗੀ। ਪਰਮਜੀਤ ਕੋਲੇ ਜਾ ਕੇ ਤਾਂ ਹੋਰ ਹੀ ਬਣ ਗਈ, ਸ਼ੇਰਨੀ ਚ ਲਈ ਦੀ ਜਾਨ ਆ ਗਈ, ਕਿਵੇਂ ਗਰਜਦੀ ਸੀ ਉਹਦੇ ਕੋਲੇ ਖੜੀ ਤੋਂ। ਇੱਥੇ ਤਾਂ ਸਾਹ ਵੀ ਨਹੀਂ ਸੀ ਕੱਢਦੀ। ਅੱਜ ਪਤੰਦਰਨੀ ਦੀ ਮਿਲੀ ਹੋਈ ਸੀਗੀ ਵੀ ਮੈਂ ਮੇਰੇ ਕੋਲੇ ਖੜੀ ਹੈਗੀ, ਬੋਲੀ ਜਾਵਾਂ ਜਿਹੜਾ ਕੁਛ ਬੋਲਦੀ ਹੈ। ਚੱਕ ਕੇ ਪਰਮਜੀਤ ਨੇ ਦਿੱਤੀ ਹੋਊਗੀ, ਨਾਲੇ ਕੋਈ ਲਾਲਚ ਹੈ ਨਹੀਂ ਉਹਨੂੰ। ਮੈਨੂੰ ਤਾਂ ਲਾਲਚ ਸੀਗਾ ਵੀ ਚੱਲ ਮੇਰੇ ਜਵਾਕ ਨਿਆਣੇ ਕੰਮ ਕਰਾਉਂਦੀ ਹੈ ਸਾਰਾ। ਉਹਦੇ ਤਾਂ ਜਵਾਕ ਵੀ ਵੱਡੇ ਹੈਗੇ, ਬੇਬੇ ਤੋਂ ਕੋਈ ਕੰਮ ਵੀ ਨਹੀਂ ਕਰਾਉਂਦੀ, ਤਾਂ ਵੀ ਬੇਬੇ ਬੇਬੇ ਕਰਦੀ ਦਾ ਮੂੰਹ ਥੱਕਦਾਗਾ। ਉਹ ਤਾਂ ਐ ਆ, ਇੱਕ ਗੱਲ ਤਾਂ ਇਹ ਵੀ ਹੈਗੀ ਆ, ਪਰਮਜੀਤ ਕਦੇ ਸਾਡੇ ਘਰੇ ਆਈ ਨੀ ਗੀ। ਹਜੇ ਮੇਰੇ ਤਾਂ ਹੌਲ ਜਾ ਉੱਠਦਾਗਾ। ਮੈਂ ਤਾਂ ਵਗ ਜਾਂਦੀ ਆ, ਭਲਾ ਲੜਾਈ ਲੜੂਈ ਦੇ ਬਹਾਨੇ ਵਗ ਜਾ, ਭਲਾ ਕੋਈ ਊਂ ਚੀਜ਼ ਕਿਸੇ ਦੇਖਣ ਦੇ ਬਹਾਨੇ ਵਗ ਜਾ, ਜਿਵੇਂ ਹੁਣ ਬੇਬੇ ਨੂੰ ਦੇਖਣ ਵਗ ਗਈ ਉਹਦੇ। ਕਈ ਵਾਰ ਊਂ ਵਗ ਜਾਂਦੀ ਹੈਗੀ ਵੀ ਆਏ ਆਪ ਨੂੰ ਤਾਂ ਐ ਹੌਲ ਜਾ ਉੱਠਦਾ ਵੀ ਚੱਲ ਫੇਰ ਵੀ ਆਪਦੇ ਹੀ ਹੈਗੇ। ਤੇ ਉਹ ਪਰਮਜੀਤ ਕਦੇ ਨਹੀਂ ਆਈ, ਦੇਖ ਲਾ ਉਹਨੂੰ 15 20 ਸਾਲਾਂ ਵਾਂਗੂ ਹੋ ਗਿਆ ਵਿਆਹੀ ਨੂੰ ਆਈ ਨੂੰ, ਤੇ ਕਦੇ ਉਹਨੇ ਸਾਡੇ ਘਰ ਦੀ ਸਹੁੰ ਨਹੀਂ ਭੰਨੀ ਆ ਕੇ ਵੀ ਹਾਂ ਕਦੇ ਮਾਂ ਦੀ ਧੀ ਆ ਹੀ ਗਈ ਹੋਵੇ।
ਤੇ ਹੁਣ ਦੇਖੋ, ਸੁਲਾ ਜੀ ਤਾਂ ਮਾਰਦੀ ਸੀ ਬੇਬੇ ਨੂੰ, ਆਖੇ ਬੇਬੇ ਮੈਂ ਚੱਲੂ ਤੇਰੇ ਨਾਲ, ਮੈਂ ਟਰੰਕ ਚਕਾ ਕੇ ਲਿਆਉਂਗੀ। ਦੇਖੋ ਆਊਗੀ, ਕਿਵੇਂ ਕਰੂਗੀ। ਲੱਗਦਾ ਤਾਂ ਹੈਗਾ ਵੀ ਉਹ ਆਉਂਦੀ ਨਹੀਂ, ਪਰ ਪਤਾ ਕੋਈ ਨਹੀਂ ਵੀ ਆ ਵੀ ਸਕਦੀ ਹੈਗੀ। ਜਿਹੜੇ ਹਿਸਾਬ ਨਾਲ ਉਹ ਬੇਬੇ ਦਾ ਮੋਹ ਕਰਦੀ ਆ, ਉਸ ਹਿਸਾਬ ਨਾਲ ਉਹ ਬੇਬੇ ਖਾਤਰ ਆ ਵੀ ਸਕਦੀ ਆ। ਉਹ ਤਾਂ ਅੱਜ ਤੱਕ ਕਦੇ ਉਹ ਸਾਡੇ ਘਰੇ ਆਈ ਨਹੀਂ ਹੈਗੀ। ਹਜੇ ਮੈਂ ਤਾਂ ਬਹੁਤ ਵਾਰ ਜਾਈ। ਮੈਂ ਤਾਂ ਕਮਲੀ ਹੈਗੀ, ਤੁਰ ਪੈਣੀ ਹੈਗੀ, ਅਗਲਾ ਕੋਈ ਆ ਕੇ ਨਹੀਂ ਖੜਦਾ। ਜੇ ਅਗਲਾ ਆਉਂਦਾ ਤਾਂ ਅਗਲਾ ਆਪਦੇ ਗਾਉਂ ਨੂੰ ਆਉਂਦਾ ਗਾ। ਚੱਲ ਕੋਈ ਨਾ, ਆਉਣ ਦੇ, ਹੈ ਤਾਂ ਸਰੀਕਣੂ ਹੀ ਆ, ਚਾਹੇ ਪਹਿਲੀ ਵਾਰ ਹੀ ਆਵੇ ਘਰੇ, ਪਹਿਲੀ ਵਾਰ ਹੀ ਸਵਾਗਤ ਕਰੂੰਗੀ ਸਰੀਕਣੀ ਦਾ। ਕਹਿੰਦੀ ਹੈ ਨਾ ਕਿ ਆਉਣ ਦੇ, ਨਹੁੰ ਧਰਨ ਦੇ ਉਹਨੂੰ, ਮਸਾਂ ਹੀ ਕਹਿੰਦੀ ਹੈ ਬੋਲ ਬਲਾਸ ਮਾਰ ਕੇ ਟਰੰਕ ਚਕਾ ਕੇ ਲਿਆਉਂ ਬੇਬੇ ਦਾ। ਹੱਥ ਤਾਂ ਲਾਉਣਾ, ਇੰਨਾ ਟਾਈਮ ਬੇਬੇ ਮੇਰੇ ਕੋਲੇ ਰਹੀ ਹੈਗੀ ਆ, ਹੁਣ ਮਹੀਨਾ ਜਾਵੜੀ ਬੇਬੇ, ਫੇਰ ਕੀ ਹੋ ਗਿਆ? ਹੁਣ ਆਏ ਤਾਂ ਨਹੀਂ ਵੀ ਸਾਰੀਆਂ ਮੇਰਾ ਮਾਰ ਕੇ ਬਹਿ ਜੂਗੀ। ਚਲ ਔਖੀ ਸੌਖੀ ਪੋਚਾ ਤਾਂ ਲਾ ਦਿਆਂ। ਊਂ ਤਾਂ ਕਦੇ ਕਮਰੇ 'ਚ ਝਾੜੂ ਵੀ ਨਹੀਂ ਸੀ ਲਾਇਆ ਸਮਾਰ ਕੇ ਮੈਂ। ਆਹ ਬੇਬੇ ਦਾ ਕਮਰਾ ਹੀ ਆ, ਉਹ ਤਾਂ ਬੰਦ ਪਿਆ ਰਹਿੰਦਾ ਸੀਗਾ। ਅੱਜ ਪੋਚਾ ਲਾ ਦਾਂ, ਨਹੀਂ ਤਾਂ ਆ ਕੇ ਸੌ ਨਖਰੇ ਕਰੂਗੀ। ਬੇਬੇ ਦੇ ਕਮਰੇ 'ਚ ਗਾਹ ਪਾਈ ਬੈਠੀ ਸੀਗੀ। ਇੱਕ ਤਾਂ ਗੱਲਾਂ ਵਾਲੀਆਂ ਆਉਂਦੀਆਂ ਨੇ, ਜਵਾਕ ਪਲੇ ਹੋਏ ਆ, ਸੰਭੇ ਹੋਏ ਆ, ਚੰਗਾ ਸਫਾਈਆਂ ਕਰਨ ਤੇ ਹੀ ਆ। ਹੁਣ ਮੇਰੇ ਵਿਚਾਰੇ ਭੋਰਾ ਭਰ ਜਵਾਕ ਆ ਗਏ। ਮੈਂ ਤਾਂ ਜੇ ਰੋਣ ਬਹਿ ਜਾਣ ਰੋਟੀ ਵੀ ਨਹੀਂ ਪੱਕਦੀ ਟਾਈਮ ਤੇ, ਮੈਂ ਦੱਸ ਕਿੱਥੋਂ ਫਰਸਾ ਧੋ ਦਿਆਂ? ਉਹਦੇ ਜਵਾਕ ਤਾਂ ਡਰ ਆ, ਹੁਣ ਬੇਲੀ ਨੂੰ ਗੱਲਾਂ ਹੀ ਆਉਂਦੀਆਂ ਨੇ ਮਸਤੀ ਹੋਈ ਨੂੰ। ਰਹਿੰਦਾ ਖੁੰਦਾ ਬੇਬੇ ਜਾ ਕੇ ਬਹਿ ਗਈ ਉਧਰ। ਹੁਣ ਅਗਲੀ ਨੂੰ ਹੋਰ ਸਹਿ ਮਿਲ ਗਈ ਵੀ ਮੇਰੇ ਨਾਲ ਤਾਂ ਬੇਬੇ ਹੈਗੀ ਆ। ਪਤਾ ਨਹੀਂ ਕੋਈ ਲਾਲਚ ਹੈ ਨਹੀਂ, ਜਮੇ ਨਹੀਂ ਕੋਈ ਲਾਲਚ ਪਰਮਜੀਤ ਨੂੰ ਤਾਂ। ਬੇਬੇ ਆ ਕਰ ਲਾ, ਬੇਬੇ ਆ ਕਰ ਲਾ, ਹੁਣ ਕੰਧ ਉੱਤੇ ਦੀ ਸੁੰਦ ਕੋਈ ਹੈਗੀ। ਨੂੰਹ ਸੱਸ ਦੀ ਜਮਾ ਇੱਕ ਗੱਲ ਆਏ, ਇੱਕ ਦੂਜੇ ਦੇ ਸਾਹਾਂ 'ਚ ਸਾਹ ਲੈਂਦੀਆਂ ਨੇ। ਮੈਂ ਤਾਂ ਕਦੇ ਇੰਨੇ ਟਾਈਮ 'ਚ ਬਣਾਈ ਨੀ ਗੀ, 7-8 ਸਾਲ ਹੋ ਗਏ ਮੈਨੂੰ ਆਈ ਨੂੰ, ਮੈਂ ਤਾਂ ਕਦੇ ਬੇਬੇ ਨਾਲ ਇੰਨਾ ਰਲੀ ਮਿਲੀ ਨਹੀਂ ਹੈਗੀ ਜਿੰਨਾ ਉਹ ਘੁਲ ਗਈ। ਹਜੇ ਮਹੀਨਾ ਹੀ ਹੋਇਆ ਬੇਬੇ ਨੂੰ ਗਈ ਨੂੰ ਉੱਧਰ, ਪੂਰੀ ਸੇਵਾ ਕਰਦੀ ਹੈ ਬੇਬੇ ਦੀ। ਚੱਲ ਹੁਣ ਭਾਂਡੇ ਭੁੰਡੇ ਵੀ ਧੋਣਾ, ਨਹੀਂ ਤਾਂ ਐਂ ਕਹਿਣਗੇ ਗਾਹ ਪਾਈ ਬੈਠੀ ਹੈਗੀ। ਜੇ ਆ ਗਈਆਂ ਤਾਂ ਨਖਰੇ ਵਾਲੇ ਇੱਕ ਤਾਂ ਨੂੰਹ ਸੱਸ 'ਚ।
ਗੰਦੇ ਨੰਗੇ।
ਹੁਣ ਚੱਕ ਲੈਣੇ ਬੇਬੇ ਆਪਾਂ ਤਾਂ।
ਆ ਜਾ ਧੀਏ, ਚੱਕ ਲਿਆਵਾਂਗੇ। ਆਪਦੀ ਚੀਜ਼ ਹੈ, ਕੌਣ ਚੱਕਣੋਂ ਹਟਾ ਦੂਗਾ?
ਉਹੀ ਤਾਂ ਗੱਲ ਹੈ।
ਨਹੀਂ, ਆਪਦੀ ਚੀਜ਼ ਹੈ, ਕੌਣ ਚੱਕਣੋਂ ਹਟਾ ਦੂਗਾ?
ਐਵੇਂ ਬੋਲੂਗੀ ਪੰਜ ਤਿੰਨ, ਜਮਾ ਨਾ ਡਰੇ ਹੋਏ ਤਾਂ।
ਦੋ ਮਰੀ ਜਵੜਾਂ ਤੇ ਮੁੱਕੀਆਂ।
ਦੇਖੀ ਕਿੰਨਾ ਕਿੰਨਾ ਨਰਕ ਹੈ ਬਾਹਰ ਚ।
ਹਾਂ, ਗੰਦ
ਗੱਲਾਂ ਵਾਲੀ ਹੋਈ ਹੈ, ਇਹਨਾਂ ਨਾਲ ਘਾਹ ਹੋਇਆ ਪਿਆ।
ਗੰਦ ਪਾ ਰੱਖਿਆ ਹੈਗਾ।
ਦੇਖ ਲੈ ਘਰ ਦਾ ਹਾਲ।
ਹਾਂ, ਬੁਰਾ ਹਾਲ ਕਰ ਰੱਖਿਆ।
ਹਾਂ ਬਈ, ਕਿੱਧਰ ਆ?
ਆਪਦਾ ਟਰੰਕ ਚੱਕਣ ਆਈ ਆ ਭਾਈ।
ਉਹਦੇ ਲੈ ਜਾਂਦੇ ਪਹਿਲਾਂ, ਉਹਦੇ ਆਏ, ਅੱਜ ਦੁਬਾਰੇ ਫੇਰ ਆ ਗਏ।
ਕਿਉਂ?
ਬੇਬੇ ਦਾ ਕਮਰਾ ਇਹ।
ਹੈਗਾ ਸੀ ਬੇਬੇ ਦਾ ਕਮਰਾ, ਫਿਰ ਬੇਬੇ ਰਹਿੰਦੀ।
ਧੱਕੇ ਮਾਰ ਕੇ ਕੱਢੀ ਹੈ ਬੇਬੇ।
ਮੈਂ ਲੱਖ ਧੱਕੇ ਮਾਰਤੇ ਸੀ, ਆ ਜਾਂਦੀ।
ਅੱਛਾ, ਤੇਰੇ ਧੱਕੇ ਮਾਰੇ ਤੇ ਦੁਬਾਰੇ ਆਉਂਦੀ ਤੇਰੇ ਘਰੇ।
ਆ ਜਾਂਦੀ।
ਇਹ ਬੇਬੇ ਦਾ ਘਰ ਹੈ, ਅਸੀਂ ਅੱਜ ਜਿੰਦਾ ਲਾ ਕੇ ਜਾਵਾਂਗੇ, ਠੀਕ ਹੈ? ਇਹਨੂੰ ਜਿੰਨਾ ਚਿਰ ਪੇਟੀ ਨਹੀਂ ਚੱਕੀ ਜਾਂਦੀ, ਹਿੱਸਾ ਬੇਬੇ ਦਾ ਇੱਥੇ ਹੀ ਰਹੂਗਾ। ਮੈਂ ਇਹਨੂੰ ਜਿੰਦਾ ਲਾ ਕੇ ਜਾਊਂ।
ਲਾ ਜੀ ਇਹ
ਮੌਜ ਨਾ ਵਰਤਦੀ ਐ ਤੂੰ ਤਾਂ ਬੇਬੇ ਨੂੰ ਡੱਕਰ ਕੇ ਕਮਰਾ ਵਰਤਦੀ ਫਿਰਦੀ ਐ। ਸਾਨੂੰ ਟਰੰਕ ਪੇਟੀਆਂ ਦਾ ਨਹੀਂ, ਪਰ ਬੇਬੇ ਦੇ ਪਾਉਣ ਵਾਲੇ ਕੱਪੜੇ ਮੈਂ ਨਵੇਂ ਵੀ ਸਿਉਂਤੇ।
ਵਰਤਨ ਨੂੰ,
ਬੇਬੇ ਕਹਿੰਦੀ ਭਾਈ ਮੈਂ ਪਤਲੇ ਕੱਪੜੇ ਪਾਉਣੇ ਆ, ਮੈਂ ਨਹੀਂ ਪਾਉਣੇਗੇ।
ਵਰਤਨ ਨੂੰ ਮੈਂ ਕੀ ਵਰਤ ਲਿਆ? ਸਾਰਾ ਸਮਾਨ ਤਾਂ ਇਹਦਾ ਪਿਆ ਗਾ।
ਫਿਰ ਤੈਨੂੰ ਕਿਉਂ ਅੱਗ ਲੱਗੀ ਐ ਬਾਈ?
ਮੇਰੀਆਂ ਕੀ ਕੁਰਸੀਆਂ ਪਈਆਂ ਇੱਥੇ, ਜਾਂ ਮੇਰੇ ਸੋਫੇ ਪਏ ਹੈਗੇ।
ਕੁਰਸੀ ਸੋਫੇ ਹੈ ਹੀ ਨਹੀਂ ਘਰੇ, ਕੀ ਐ ਦਿਖਾ, ਫੇਰ ਹੀ ਧਰੇਂਗੀ।
ਉਧਰਲੇ ਕਮਰੇ 'ਚ ਪਏ, ਉਧਰਲੇ ਕਮਰੇ 'ਚ ਪਏ ਆ।
ਗੱਲਾਂ ਵਾਲੀ ਐ ਕੱਲੀ। ਬੇਬੇ ਚੱਕ, ਕੀ ਸਮਾਨ ਆ ਤੇਰਾ?
ਆਹ ਟਰੰਕ ਚੱਕ ਲੈ।
ਜਿੰਦਾ ਲਾ ਬੇਬੇ, ਲੱਗਿਆ ਸਮਾਰ ਕੇ ਪੇਟੀ ਨੂੰ?
ਲੱਗਿਆ ਬੇਟੀ।
ਪੇਟੀ ਦੇਖ ਆਪਦੀ ਸਮਾਰ ਕੇ ਖੋਲ ਕੇ।
ਜਿੰਦੇ ਲਾ ਦੇ ਇਹਨੇ ਤਾਂ ਕਹਾ ਭੁੱਬਲ ਹੈਗੀ, ਮੈਂ ਇਹਨਾਂ ਨੂੰ ਫਰੋਲੀ ਖੜੀ ਹੈਗੀ। ਮੇਰੇ ਕੋਲ ਤਾਂ ਆਪਦੇ ਕੋਲ ਇੰਨਾ ਸਮਾਨ ਹੈਗਾ।
ਤੇ ਫਿਰ ਤੂੰ ਤੜਫਦੀ ਕਾਹਤੋਂ ਆ? ਬੇਬੇ ਦਾ ਕਮਰਾ ਹੈ, ਬੇਬੇ ਕੁਛ ਮਰਜ਼ੀ ਚੱਕੇ ਨਾ ਚੱਕੇ। ਬੇਬੇ ਦੇਖ ਮਾੜਾ ਜਿਹਾ ਆਪਦਾ ਪੇਟੀ ਪੂਟੀ ਝਾੜ ਦੇ।
ਕੋਈ ਨਹੀਂ, ਕੋਈ ਨੀ।
ਮੈਂ ਤੜਫਦੀ ਆਇਆ ਵੀ ਤੇ ਤੂੰ ਕੌਣ ਹੁੰਦੀ ਹੈ ਜਿੰਦਾ ਲਾਉਣ ਵਾਲੀ ਇਹਦਾ?
ਆ ਕੀ ਕੁਛ ਧਰ ਰੱਖਿਆ ਬੇਬੇ ਦੀ ਪੇਟੀ ਤੇ? ਚੱਕੋ ਇਹਨਾਂ ਨੂੰ ਪਰਾਂ। ਅੱਗ ਸਵਾ, ਜਿੰਦਾ ਲਾਉਣੀ ਹੈ ਬੇਬੇ ਨੂੰ ਪੇਟੀ ਨੂੰ ਮੈਂ।
ਚੱਕ ਲੂੰ ਕੋਈ ਨੀ।
ਪੇਟੀ ਨੂੰ ਤਾਂ ਲੱਗਿਆ, ਦੇਖਾਂ ਸਮਾਰ ਕੇ।
ਉਹਦੇ ਦਾ ਲਾ ਦਿੰਦੀ।
ਲਾਇਆ ਹੋਇਆ ਬੇਬੇ ਜਿੰਦਾ?
ਆਹੋ ਲੱਗਿਆ ਪੁੱਤ।
ਠੀਕ ਆ।
ਮੈਂ ਕਹਿੰਦੀ ਆ ਟਰੰਕ ਉੱਥੇ ਹੀ ਰੱਖ ਦੋ।
ਕਿਉਂ ਰੱਖਦੀ ਉੱਥੇ? ਤੇਰੇ ਪਿਓ ਦਾ ਟਰੰਕ ਹੈ।
ਬੰਨੇ ਹੋਏ ਆ।
ਬੇਬੇ ਇੱਥੇ ਹੀ ਰਹੂਗੀ, ਕਿਤੇ ਨਹੀਂ ਆਂਦੀ ਬੇਬੇ।
ਹਾਂ, ਨਾ ਮੈਂ ਤਾਂ ਰਹਿੰਦੀ ਨਹੀਂ ਇੱਥੇ। ਆ ਬੰਨੇ ਤੇਰੇ ਮੂਹਰੇ ਹੱਥ। ਤੈਨੂੰ ਕਰ ਕਰਕੇ ਬਹੁਤ ਖਵਾਤਾ, ਥੱਕ ਗਈ, ਹਰੋ ਹਾਰ ਗਈ। ਜਿਹੜਾ ਤੂੰ ਧੱਕੇ ਦੇ ਦੇ ਕੱਢਿਆ ਨਾ ਤੇ ਸੁੱਚ ਬੰਦ ਕਰੀਏ ਕੂਲਰ ਦੀ, ਉਹ ਯਾਦ ਰੱਖੀ, ਉਹ ਯਾਦ ਰੱਖੀ।
ਚੱਲ ਬੇਬੇ, ਇਹਦੇ ਨਾਲ ਕਿਉਂ ਪਕਾਈ ਕਰੀ ਐ ਬੇਬੇ ਦੇ?
ਕੋਈ ਨਾ, ਰੱਖ ਲੂੰਗੀ, ਜਾ ਭੱਗ ਜਾ।
ਨਾਲੇ ਨਾ ਬੇਬੇ ਦੇ ਕਮਰੇ ਤੋਂ ਬਾਹਰ ਹੋ
ਹਾਂ, ਉਹ ਯਾਦ ਰੱਖੀ। ਜੇ ਤੈਨੇ ਕੱਢਣਾ ਵੀ
ਲਾ ਦੇ ਜਿੰਦਾ।
ਬਾਹਰ ਹੋ ਬੇਬੇ।
ਹੈਗਾ, ਤੇਰੇ ਕੱਢਣਾ ਵੀ ਹੈਗਾ ਸ਼ੇਰ।
ਵਧੀਆ, ਮੈਨੂੰ ਤਾਂ ਸਫਾਈ ਕਰਨੀ ਪੈਂਦੀ ਐ ਚ ਇੱਕ ਕਮਰਾ ਘਟੂਗਾ ਮੇਰਾ।
ਹਾਂ ਹਾਂ, ਜਿਵੇਂ ਤੈਂ ਮੈਨੂੰ ਕੱਢਿਆ ਨਾ, ਤੇਰਾ ਜੰਮਿਆ ਵੀ ਕੱਢੂ।
ਲਾ ਦੇ, ਲਾ ਦੇ ਜਿੰਦਾ। ਮੇਰਾ ਤਾਂ ਇੱਕ ਕਮਰੇ ਦਾ ਕੰਮ ਹੀ ਘਟੂਗਾ। ਕਿਧਰੇ ਚੋ ਪੋਚੇ ਲਾਓ, ਕਿਧਰੇ ਝਾੜੂ ਲਾਓ, ਮੈਂ ਕਿਹਨੂੰ ਵਰਤਦੀ ਹੈਗੀ? ਕਹਿ ਦਿੰਦੀ ਆ ਵਰਤੀ ਜਾਂਦੀ ਹੈ ਬੇਬੇ ਦਾ ਕਮਰਾ, ਸਮਾਨ ਤਾਂ ਸਾਰਾ ਬੇਬੇ ਦਾ ਪਿਆ ਇਹਦੇ ਚ।
ਕੀ ਫਿਰ ਤੈਨੂੰ ਮਿਰਚਾਂ ਕਾਹਤੋਂ ਲੱਗਦੀਆਂ ਨੇ?
ਮਿਰਚਾਂ ਇਹ ਲੱਗਦੀ ਆ ਵੀ ਅੱਜ ਤੁਹਾਨੂੰ ਟਰੱਕ ਦਿਸ ਗਿਆ।
ਫਿਰ ਟਰੰਕ ਦੇ ਕਮਰੇ 'ਚ ਪਿਆ ਹੈ, ਜਦੋਂ ਜੀ ਕਰੇ ਲਿਜਾਊਗੀ, ਜਦੋਂ ਜੀ ਕਰੇ ਰੱਖੂਗੀ।
ਆਏ ਕਿਵੇਂ ਜਾਊਗੀ ਮਗਰੋਂ ਮੂਹਰੋਂ, ਮੈਂ ਨਾ ਘਰੇ ਹੋਵਾਂ ਫੇਰ?
ਫਿਰ ਤੂੰ ਕਿੱਥੇ ਜੱਜ ਲੱਗੀ ਹੋਈ ਐ? ਬੇਬੇ ਦਾ ਕਮਰਾ ਜਦੋਂ ਘਰ ਨੂੰ ਕੰਧ ਕੱਢ ਲੱਗਦੀ।
ਮੈਂ ਤਾਂ ਆਪਦੇ ਘਰ ਨੂੰ ਜਿੰਦਾ ਲਾ ਕੇ ਜਾਊਂਗੀ। ਕੰਧ ਕੱਢ ਦੋ।
ਤੂੰ ਕੱਢ, ਅਸੀਂ ਕਿਉਂ ਕੱਢੀ ਐ?
ਮੈਂ ਕਿਉਂ ਕੱਢਾਂ?
ਤੈਨੂੰ ਤਕਲੀਫ ਆ, ਤੂੰ ਕੱਢ ਸਕਦੀ ਐ। ਬੇਬੇ ਸੁਣਾ ਨਾ ਦੋ ਚਾਰ, ਤੂੰ ਡਰਦੀ ਕਾਹਤੋਂ ਇਹ ਤੋਂ?
ਕੀ ਫਿਰ ਇਹਦੇ ਨਾਲ ਕੀ ਬੋਲਾਂ ਪੁੱਤ?
ਇਹ ਕੀ ਸੁਣਾਉਗੀ? ਮੇਰਾ ਘਰ ਆ, ਮੈਂ ਤਾਂ ਜਿੰਦਾ ਕੁੰਡਾ ਲਾ ਕੇ ਜਦੋਂ ਮਰਜ਼ੀ ਜਾ ਸਕਦੀ ਹਾਂ।
ਮੈਂ ਵੀ ਆ ਸਕਦੀ ਹਾਂ ਧੀਏ, ਮੇਰਾ ਕਮਰਾ ਹੈ।
ਬੇਬੇ ਐਵੇਂ ਨਾ ਇਹਨੂੰ ਸੁਣਾ ਖਾਸੀਆਂ, ਐਵੇਂ ਨਾ ਡਰੇ ਤੋਂ।
ਮੈਂ ਜੜਾਂਦੀ ਆ ਸਕਦੀ ਹਾਂ। ਮੈਂ ਆ ਸਕਦੀ ਹਾਂ ਇੱਥੇ, ਮੇਰਾ ਕਮਰਾ ਹੈ। ਤੂੰ ਕਿਵੇਂ ਹਟਾ ਦੇ?
ਆ ਮੈਂ ਕੀ ਕਹਿੰਦੀ ਆ ਵੀ ਨਾ ਆ ਤੂੰ, ਤੂੰ ਆ ਸਕਦੀ ਆ, ਇਹਦਾ ਕੀ ਹੱਕ ਆ?
ਹਾਂ, ਕਿਉਂ? ਇਹ ਵੀ ਨੂੰਹ ਹੈ ਮੇਰੀ, ਉਹ ਵੀ ਨੂੰਹ ਹੈ ਮੇਰੀ, ਤੂੰ ਵੀ ਨੂੰਹ ਹੈਗੀ।
ਕਿਉਂ ਨਹੀਂ ਹੱਕ? ਅੱਛਾ, ਇਹ ਕਿਵੇਂ ਨੂੰਹ ਬਣ ਗਈ? ਧੱਕੇ ਮਾਰ ਕੇ ਕੱਢਿਆ ਤੈਨੂੰ ਇਹਨੇ ਬੇਬੇ।
ਫਿਰ ਕਹੇ ਪਾਗਲ ਹੈ, ਪਾਗਲ ਹੈ ਇਹ।
ਮੈਂ ਤਾਂ ਗਈ ਉਧਰ 10 ਮਿੰਟ, ਇਹਨੇ ਤਾਂ ਮੈਨੂੰ ਉਹਦੇ ਬਾਂਹ ਫੜ ਕੇ ਘਰੋਂ ਕੱਢਤਾ ਤੇ ਮੈਂ ਨਹੀਂ ਕੱਢੂੰਗੀ ਇਹਨੂੰ।
ਇਹ ਫਿਰ ਮੇਰਾ ਭਾਈ ਮੇਰੇ ਨਾਲ ਆ ਸਕਦੀ ਹੈ।
ਮੇਰੇ ਨਾਲ ਆ ਸਕਦੀ, ਮੈਥੋਂ ਚੱਕਿਆ ਨਹੀਂ ਜਾਂਦਾ, ਚੱਕ ਸਕਦੀ ਹੈ। ਜਦੋਂ ਮੈਂ ਤੇਰੇ ਨਾਲ ਸੀ, ਉਹ ਤੂੰ ਇਹਨੂੰ ਕਿੰਨਾ ਕੁ ਵੜਨ ਦਿੰਦੀ ਸੀ?
ਮੈਂ ਤੇਰੇ ਘਰੇ ਆਈ ਨਹੀਂ ਸੀ ਕਦੇ। ਹੁਣ ਵੀ ਮੈਂ ਤੇਰੇ ਘਰੇ ਨਹੀਂ ਆਈ, ਅੱਜ ਤੇਰੇ ਘਰੇ ਨਹੀਂ ਆਈ, ਠੀਕ ਆ?
ਹਾਂ, ਆਈ ਨਹੀਂ। ਹਾਂ, ਵੇ ਤਾਂ ਧੱਕੇ ਦੇ ਦੇ ਕੱਢਤਾ। ਤੂੰ ਤਾਂ ਅੱਜ ਨੂੰ ਜੇਲ੍ਹ 'ਚ ਹੁੰਦੀ, ਜੇਲ੍ਹ 'ਚ। ਇਹਦੇ ਪੈਰ ਪੂਜ ਵੀ ਮੈਂ ਇਹਨੇ ਰੱਖਤੀ।
ਮੈਂ ਤਾਂ ਬੇਬੇ ਦੇ ਘਰੇ ਆਈ ਆ, ਬੇਬੇ ਦੇ ਕਮਰੇ 'ਚ।
ਹਾਂ ਹਾਂ
ਤੇਰੇ ਘਰੇ ਤਾਂ ਮੈਂ ਨਾ
ਮੈਂ ਤਾਂ ਕੋਈ ਨਹੀਂ ਕਿਸੇ ਦੇ
ਹਾਂ
ਆਵਾਂ, ਮੈਂ ਤਾਂ ਝਾਕਦੀ ਵੀ ਨੀ ਤੇਰੇ ਘਰ ਨਹੀਂ।
ਪੈਰ ਪੂਜਦੀ, ਮੈਨੂੰ ਕੀ ਲੋੜ ਆ ਸ਼ਰੀਕਾਂ ਦੇ ਪੈਰ ਪੂਜਣ ਦੀ?
ਹਾਂ ਹਾਂ, ਤੇ ਤੂੰ ਪੂਜਣ ਜਾਂਦੀ ਇਹਨਾਂ ਦੇ ਘਰੇ
ਅਸੀਂ ਕਿਹੜਾ ਕਹਿੰਦੇ ਆ ਤੈਨੂੰ ਕਿਹੜਾ ਕੋਈ ਸੰਗ ਸ਼ਰਮ ਸੀ ਜਿਹਦੇ ਬੇਬੇ ਗੰਢੜੀ ਚਕਾ ਕੇ ਤੋਰਤੀ ਸੀ, ਕਹਿੰਦੀ ਭਾਜਾ
ਧੱਕੇ ਦੇ।
ਮੈਂ ਤਾਂ ਕੱਲੇ ਰੱਬ ਤੋਂ ਡਰਦੀ ਆ, ਹੋਰ ਮੈਂ ਕਿਸੇ ਤੋਂ ਨੀ ਡਰਦੀ
ਮੇਰੇ ਘਰੋਂ।
ਹਾਂ
ਹੈਗੀ।
ਡਰਦਾ ਤਾਂ ਹਰੇਕ ਹੀ ਰੱਬ ਤੋਂ ਹੁੰਦਾ, ਬੰਦੇ ਤੋਂ ਕੋਈ ਨਹੀਂ
ਹਾਂ
ਹਾਂ,
ਡਰਦਾ।
ਹਾਂ,
ਇਹ ਤਾਂ ਤੂੰ ਵੀ ਦਿਮਾਗ 'ਚ
ਪੈਰ
ਰੱਬ ਹੀ ਦੇ
ਰੱਖ ਦੇ।
ਪੂਜ, ਪੈਰ ਪੂਜਣ ਨੂੰ ਇਹ ਤੇਰੀ ਹੈਗੀ, ਪੈਰ ਪੂਜਾ ਇਹਦੇ ਤੇ।
ਨਹੀਂ, ਰੱਬ ਹੀ ਦੇਖਦਾ। ਰੱਬ ਦੇ ਵੀ ਐਡੀ ਐਡੀ ਅੱਖਾਂ ਲੱਗੀਆਂ ਨੇ, ਰੱਬ ਦੇ ਵੀ ਐਡੀ ਐਡੀ ਅੱਖਾਂ ਲੱਗੀਆਂ, ਦੇਖਦੀਆਂ।
ਮੈਂ ਕਿਹੜਾ ਕਹਿੰਦੀ ਆ
ਕੋਈ ਤੇਰੇ ਵੀ ਪੁੱਤ ਹੈਗਾ, ਤੇਰੇ ਤੇ ਵੀ ਦਿਨ ਆਉਣਗੇ।
ਕੋਈ ਨਾ, ਜਦੋਂ ਦਿਨ ਆਉਣਗੇ ਤਾਂ ਦੇਖੀ ਜਾਊ।
ਘਰੋਂ ਗੰਗਾ, ਘਰੋਂ ਗੰਗਾ ਵਾਲੀ ਗੱਲ ਹੈਗੀ।
ਹਾਂ ਹਾਏ, ਹਾਂ, ਤੈਨੂੰ ਪੱਕੀਆਂ ਪਕਾਈਆਂ ਮਿਲਦੀਆਂ ਸੀ ਖਾਣ ਨੂੰ ਤੈਨੂੰ।
ਤੂੰ ਐਡੇ ਵੱਡੇ ਬਜ਼ੁਰਗ ਨੂੰ ਧੱਕੇ ਮਾਰੇ ਆ ਘਰੋਂ, ਤੈਨੂੰ ਲੱਗਣਗੀਆਂ ਦਰਦੀਸਾਂ ਜਦੋਂ ਘਰੋਂ ਕੱਢੀ ਆ ਬੇਬੇ।
ਹਾਂ
ਫਿਰ ਹੁਣ ਲੋਕ ਘਰ ਤੇ ਲੈ ਗਈਆਂ ਟਰੰਕ, ਬੋਲਣ ਵਾਲੀ ਹੈ ਗੱਲੀ।
ਹਾਂ ਹਾਂ,
ਮੈਂ ਇਹ ਟਰੱਕ ਤੋਂ ਕੀ ਕਰਾਉਣਾ ਗਾ?
ਤੇ ਫੇਰ
ਇਹਦੇ ਚ ਹੈਗੀ ਭੁੱਬਲ।
ਕੁਛ ਹੋਵੇ।
ਤੇਰੇ ਚ ਭੁੱਬਲ ਹੋਊ, ਤੇਰੇ ਚ ਭੁੱਬਲ ਹੋਊ, ਤੇਰੀ ਉਸ ਚ ਪੇਟੀ ਚ।
ਹਾਂ,
ਤੇਰੇ ਮਾਪਿਆਂ ਨੇ ਤੈਨੂੰ ਭੁੱਬਲ
ਮੇਰੀ ਪੇਟੀ ਤੇ ਸਾਰਾ ਕੁਛ ਹੈਗਾ,
ਭਰਿਆ ਹੋਇਆ ਟਰੰਕ।
ਦਿੱਤੀ ਐ, ਮੱਚਦੀ ਮੱਚਦੀ ਅੱਗ ਦਿੱਤੀ ਐ।
ਮੇਰੀ ਪੇਟੀ ਤੇ ਸਾਰਾ ਕੁਛ ਆ ਮੇਰੀ ਚ।
ਹਾਂ, ਮੇਰੀ ਚ ਕੋ ਭੁੱਬਲ, ਤੇਰੀ ਚ ਭੁੱਬਲ।
ਹਾਂ, ਭਰੀ ਪਈ ਆ, ਸਾਹ ਨਹੀਂ ਆਉਂਦਾ ਮੇਰੀ ਪੇਟੀ ਨੂੰ ਤਾਂ।
ਹਾਂ, ਮੇਰੀਆਂ ਵੀ ਭਰੀਆਂ ਪਈਆਂ ਪੇਟੀਆਂ।
ਹਾਂ, ਕੱਲੀ ਕਹਿੰਦੀ ਸੀ, ਮਾਂ ਪਿਓ ਨੇ ਬਥੇਰਾ ਸਮਾਨ ਦਿੱਤਾ
ਹਾਂ, ਤੇਰੀ ਚ ਭੁੱਬਲ। ਹਾਂ ਹਾਂ
ਤੜਫਦੀ ਕਾਹਤੋਂ
ਹੈਗਾ।
ਹਾਂ, ਤੂੰ ਮੈਨੂੰ ਕਾਹਤੋਂ ਭੁੱਬਲ ਕਹਿੰਦੀ ਐ?
ਐ ਜੇ ਤੇਰੇ ਪੇਟੀ 'ਚ ਸਮਾਨ ਆ ਤੇ ਤੜਫਣ ਦੀ ਲੋੜ ਹੀ ਨਹੀਂ।
ਨਾ ਮੈਨੂੰ ਭੁੱਬਲ ਕਾਹਤੋਂ ਕਹਿੰਦੀ ਐ?
ਤੜਫਨ ਦੀ ਮੈਂ ਤਾਂ ਇਹੀ ਕਹੂੰਗੀ।
ਮਾਰਾ ਥੱਪੜਾ ਕੰਧ ਨਾਲ ਲਾ ਦੂੰ ਮੇਰੀ
ਬੇਬੇ
ਆਏ ਕਿਵੇਂ ਥੱਪੜਾ
ਸੌਕਣ ਨੂੰ।
ਚੱਲ ਹੁਣ ਕੀ ਬੋਲਣਾ ਹੈਗਾ, ਜਿਹੜੀ ਚੀਜ਼ ਸੀ ਆਪਾਂ ਲੈ ਕੇ
ਮਾਰੇਂਗੀ? ਡਰਾਵੇ ਦੇ ਜਾਂਦੀ ਹੋਊਗੀ।
ਪਰ ਇਸ ਲੈ ਗਏ ਟਰੰਕ, ਕੱਲ ਨੂੰ ਪੇਟੀ ਚੱਕ ਕੇ ਜਾਵਾਂਗੇ, ਨਾਲੇ ਨਾਲੇ ਇੱਥੋਂ ਦੀ ਕੰਧ ਕੱਢਾਂਗੇ।
ਲਾ ਲਾ ਜ਼ੋਰ।
ਉਹ ਤੇ ਅੰਦਰ ਆ ਕੇ ਤੁਹਾਡਾ ਸਾਹ ਕੱਢ ਲੂਗਾ।
ਕੀ ਕਹਿਣੀ ਆ ਹੁਣ ਦੱਸ,
ਜਿਹੜਾ ਕੁਛ ਬੋਲੀ ਜਾਂਦੀ ਆ ਉਹ ਬੋਲੀ ਜਾਂਦੀ ਆ, ਆਈ ਬੋਲੂੰਗੀ ਬਸ, ਜਿਹੜਾ ਕੁਛ ਬੋਲੀ ਜਾਂਦੀ ਆਈ ਬੋਲੀ ਤਾਂ ਜਾਂਦੀ ਆ।
ਦੱਸ ਹੁਣ ਬੋਲ, ਕੀ ਕਹਿੰਦੀ, ਕਿਵੇਂ ਬੋਲੇਂਗੀ ਤੂੰ, ਕੀ ਬੋਲਦੀ ਆ ਦੱਸ, ਦੱਸ ਹੁਣ ਬੋਲ।
ਮੈਂ ਕੀ ਡਰਦੀ ਆ? ਮੈਂ ਤਾਂ ਇਹੀ ਬੋਲੀ ਆ, ਤੁਸੀਂ ਆਏ ਕਿ ਮੈਂ ਮੇਰੇ ਤੇ ਹੈਂਕੜੀ ਕਰਦੀ ਹੋਂਗੀ? ਮੇਰੇ ਘਰੇ ਆ ਕੇ ਮੇਰੇ ਤੇ ਹੈਂਕੜੀ
ਤੇਰੇ ਤੇ ਤੈਨੂੰ ਅਸੀਂ
ਮੈਂ ਆਪਦੇ ਥਾਂ ਤੇ
ਕਰਦੀ।
ਬੁਲਾਇਆ ਨਹੀਂ, ਅਸੀਂ ਤੇਰੇ ਘਰੇ ਨਹੀਂ ਆਏ, ਅਸੀਂ ਤਾਂ ਬੇਬੇ ਦੇ ਕਮਰੇ 'ਚ ਆਏ।
ਹੈਂਕੜੀ ਕਰ ਸਕਦੀ।
ਤੂੰ ਕਿਵੇਂ ਰੋਕ ਦੇਂਗੀ? ਜੱਜ ਵੀ ਨਹੀਂ ਰੋਕ ਸਕਦਾ।
ਬੇਬੇ ਦੇ ਕਮਰੇ 'ਚ ਕੰਧ ਕੱਢੀ ਹੈਗੀ, ਘਰ ਸਾਰਾ ਸਾਂਝਾ ਮੇਰਾ।
ਬੇਬੇ ਦਾ ਤਾਂ ਸਾਰਾ ਘਰ ਹੀ ਆ, ਸਾਰਾ ਘਰ ਹੀ ਬੇਬੇ ਦਾ ਗਾ।
ਜੇ ਤੁਸੀਂ ਬਾਈ ਜੋੜਿਆ,
ਸਾਡੇ ਨਾਲ ਵੱਧ ਘੱਟ ਬੋਲਣ ਦੀ ਲੋੜ ਨਹੀਂ, ਆਪਦਾ ਕੰਮ ਕਰ।
ਮੈਂ ਤਾਂ ਕੰਮ ਹੀ ਕਰੀ ਜਾਂਦੀ ਸੀ, ਤੁਸੀਂ ਆਈ ਹੋ ਮੇਰੇ ਘਰੇ, ਕੰਮ ਖੜਾਤਾ ਮੇਰਾ ਆ ਕੇ।
ਤੇਰੇ ਘਰੇ ਤਾਂ ਅਸੀਂ ਨਹੀਂ ਆਈਆਂ, ਤੇਰੇ ਘਰੇ ਆਵਾਂਗੇ ਨਾਲੇ ਅਸੀਂ। ਹੈਂ, ਸੀਸਿਆਂ ਵਾਲਾ ਮਹਿਲ ਪਾਇਆ ਹੋਇਆ ਨਾ ਤੇਰਾ ਤਾਂ ਕਮਰਿਆਂ ਵਾਲਾ ਲੱਭੜੀ ਫਿਰਦੀ ਆ।
ਬਾਈ ਬਾਈ ਆ ਗਈ ਵੱਡੀ ਬੇਬੇ ਵਾਲੀ। 20 ਸਾਲਾਂ ਬਾਅਦ ਬੇਬੇ ਦਿਸ ਗਈ।
ਕੀ ਕਹਿੰਦੀ ਆ ਹੁਣ ਦੱਸ, ਤੂੰ ਮੇਰੇ ਸਾਹਮਣੇ ਗੱਲ ਕਰ। 20 ਸਾਲਾਂ ਬਾਅਦ ਕੀ ਗੱਲ ਆ? ਕਿਉਂ ਪਹਿਲਾਂ ਬੇਬੇ ਸਾਨੂੰ ਸਿੱਟੀ ਹੋਈ ਸੀਗੀ?
ਬੇਬੇ ਦਿਸ ਗਈ।
ਬੇਬੇ ਤਾਂ ਸਾਨੂੰ ਪਹਿਲਾਂ ਦੀਂਦੀ ਸੀ।
ਪਹਿਲਾਂ ਕਿੱਦਾਂ ਦੀ ਤੁਹਾਡੇ ਬੇਬੇ? ਪਹਿਲਾਂ ਬੇਬੇ ਮੇਰੇ ਵੀ ਨਹੀਂ ਸੀ।
ਬੇਬੇ ਨੂੰ ਜੇਲ੍ਹ ਕਰ ਰੱਖੀ ਸੀ, ਜੇਲ੍ਹ। ਸਾਰਾ ਦਿਨ ਭਾਂਡੇ ਵਜਾਉਂਦੀ ਸੀ ਬੇਬੇ ਤੋਂ।
ਕੌਣ ਕਹਿੰਦਾ ਜੇਲ੍ਹ? ਕਿਹੜਾ ਕੰਜਰ ਕਹਿੰਦਾ ਜੇਲ੍ਹ?
ਮੈਂ ਕਹਿੰਦੀ ਆ,
ਮੈਂ ਕਹਿਣੀ ਆ, ਮੈਂ ਕਹਿਣੀ ਆ, ਮੈਂ ਕਹਿਣੀ ਆ,
ਤੂੰ ਤਾਂ ਬਾਹਲਾ ਕੁਛ ਆਖੇਂਗੀ।
ਮੈਂ ਕਹਿੰਦੀ ਆ
ਮੈਂ ਕਹਿਣੀ ਆ, ਮੈਂ ਕਹਿਣੀ ਆ।
ਮੈਂ ਇਹਨੇ ਚਕਾ ਕੇ
ਅੜਾ ਹੁਣ ਤੁਹਾਡਾ
ਹਾਂ, ਨਾ ਤੂੰ ਕੰਮ ਚ ਕਰਦੀ ਨਾ ਬੁਰੀ ਨਿਗਾਹ ਝਾਕਦੀ ਸੀ।
ਗੰਢੜੀ ਤੋਰਤੀ।
ਹੁਣ ਤੁਹਾਡਾ ਦੋਨਾਂ ਦਾ ਇੱਕ ਹੈਗਾ।
ਕਿਉਂ ਤੇਰੇ ਪਿਓ ਦਾ ਕੁਛ ਦੇਣਾ ਸੀ ਤੇਰੀ ਮਾਂ ਦਾ ਮੈਂ?
ਹੁਣ ਤੂੰ ਐ ਮੱਚੀ ਪਈ ਐ ਵੀ ਭਾਂਡੇ ਨਹੀਂ ਮਾਂਜੇ ਜਾਂਦੇ, ਗੋਹਾ ਕੂੜਾ ਨਹੀਂ ਸਿੱਟਿਆ ਜਾਂਦਾ, ਸੁੰਬਰਿਆ ਨਹੀਂ ਜਾਂਦਾ ਬੇਬੇ ਬਿਨਾਂ।
ਹਾਂ ਹਾਂ, ਬੇ
ਕਿਉਂ ਸੰਭਰਿਆ ਕਿਉਂ ਨਹੀਂ ਹੁੰਦਾ?
ਆਹ ਦੇਖ ਲੈ
ਸਾਰਾ ਘਰੇ
ਸਾਰਾ ਦਿਨ ਤਾਂ ਬੇਬੇ ਕੰਮ ਕਰਦੀ ਸੀ।
ਕਿੰਨਾ ਕਿੰਨਾ ਕੂੜਾ ਪਿਆ,
ਸਾਰਾ ਘਰੇ ਬੈਠੀ ਹੈਗੀ।
ਹਾਂ, ਜਦੋਂ ਬੇਬੇ ਰੋਟੀ ਖਾਣ ਵੇ ਨਹੀਂ, ਉਦੋਂ ਬੇਬੇ ਕਣੀ ਆਂਡੇ ਕੱਢਦੀ ਹੁੰਦੀ।
ਕਿੰਨਾ ਕਿੰਨਾ ਕੂੜਾ ਪਿਆ ਘਰੇ।
ਤੂੰ ਸਾਲੀ ਲੱਗਦੀ ਏ।
ਵੱਧ ਘੱਟ ਨਾ ਸਾਨੂੰ ਬੋਲ।
ਅੰਡੇ ਤਾਂ ਮੇਰੇ ਆਈ ਨਿਕਲਦੇ ਨੇ, ਹੁਣ ਵੀ ਆਈ ਨਿਕਲ
ਬਥੇਰਾ ਤੇਰੇ ਜੰਮੇ ਵੀ ਭੰਨ ਦੂ ਤੇਰੇ ਆਂਡੇ।
ਬੇਬੇ ਆ ਜਾ, ਮੈਥੋਂ ਇਹਦੀ ਹੋਰ ਨਾ ਸਰਵਿਸ ਹੋ ਜੇ, ਆ ਜਾ।
ਬਾਈ ਬਾਈ ਤੁਹਾਡੇ ਮੂੰਹ ਮੈਂ ਵੀ ਚੱਲਣਾ ਮੇਰਾ ਕੰਮ ਵੀ।
ਤੜਫਦੀ ਕਿਵੇਂ ਸੀ ਬੇਬੇ, ਦੇਖਿਆ?
ਦੁੱਖ ਲੱਗਦਾ ਸੀ।
ਦੁੱਖ ਲੱਗਦਾ ਸੀ। ਹੁਣ ਕਿਤੇ ਪੇਟੀ ਲੈਣ ਗਏ, ਰੇਲ ਬਣਾ ਕੇ ਆਵਾਂਗੇ।
ਨਾ ਤੂੰ ਕਿਹੜਾ ਮੈਨੂੰ ਲੈਣ ਗਈ ਸੀ? ਜੇ ਨਾ ਕੱਢਦੀ ਚੰਗੀ ਨਾ ਰਹਿੰਦੀ।
ਬੋਲਦੀ ਦੇ ਕਿਵੇਂ ਸੀਗੀ ਉਦੋਂ ਚਬਰ ਚਬਰ।
ਹਾਂ, ਕੋਈ ਨਹੀਂ, ਇਹਦੇ ਵੀ ਸ਼ੇਰ ਹੈਗਾ ਕੱਢਣ ਵਾਲਾ।
ਫੇਰ ਪਤਾ ਲੱਗੂਗਾ ਨਾ ਜਦੋਂ ਆਪਦੇ ਨਾਲ ਬਣੀ ਆ ਵੀ ਮਾਂ ਕੀ ਹੁੰਦੀ ਹੈਗੀ।
ਹਾਂ ਹੂੰ।